ਥਾਣਾ ਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਲੇ, ਹਨੀ ਟਰੈਪ 'ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼, ਚਾਰ ਮੈਂਬਰ ਗ੍ਰਿਫਤਾਰ। ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟਰੈਪ 'ਚ ਫਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ ਇੱਕ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ HDFC bank 'ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਹੈ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ 1 ਤਰੀਕ ਨੂੰ, ਤੇ ਬੁਲਾ ਕੇ ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਜਾ ਕੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੁਨਿਆਦੀਆਂ ਪਾਰ ਕੀਤੀਆਂ ਤੇ ਉਸ ਦੇ ਜਿਹੜੇ ATM, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ 90,000 ਰੁਪਇਆ ਜਿਹੜਾ ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟੇ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ। ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਪਾਸ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤੀਆਂ ਨੂੰ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪੀਟਲ ਸ਼ਾਹਕੋਟ ਤੋਂ ਮੈਡੀਕਲ ਕਰਾਇਆ ਤੇ ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ। ਪੁਲਿਸ ਵੱਲੋਂ ਇਸ ਸੰਗੀਨ ਅਪਰਾਧ ਤੇ ਸੰਗੀਨ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤੈਦੀ ਨਾਲ ਆਧੁਨਿਕ ਢੰਗ ਤਰੀਕੇ ਨਾਲ ਤਫਤੀਸ਼ ਅਮਲ ਵਿੱਚ ਲਿਆਂਦੀ। ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗ੍ਹਾ ਤੋਂ ਇਸ 6 ਮੈਂਬਰਾਂ ਦੇ ਗਰੋਹ ਚੋਂ ਚਾਰ ਮੈਂਬਰਾਂ ਦੇ ਗਰੋਹ, ਮੈਂਬਰ ਚਰਨਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੈਚਾਂ ਤੇ ਉਹਦੀ ਪਤਨੀ ਗੁਰਬਖਸ਼ ਕੌਰ, ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਕਰਵਾਇਆ, ਅਤੇ ਉਸ ਦੇ ਦੋ ਮੁੱਖ ਦੋਸ਼ੀ ਦਿਲਬਾਗ ਸਿੰਘ ਔਰ ਭੁੱਲਰ ਪੁੱਤਰ ਗੁਰਨਾਮ ਸਿੰਘ ਵਾਸੀ ਮੋਗਾ ਰੋਡ ਕੋਟ ਈਸੇ ਖਾਂ ਅਤੇ ਇੱਕ ਔਰਤ ਜਿਹੜੀ ਉੱਥੇ ਨਿਊਡ ਹੋਈ ਸੀ ਆਪਣੇ ਆਪ ਨੂੰ, ਕਿਰਨਦੀਪ ਕੌਰ ਉਰਫ ਕਿਰਨ ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੁੱਚਾ ਸਿੰਘ ਨਗਰ ਨੇੜੇ ਥਰਮਲ ਪਲਾਂਟ ਬਠਿੰਡਾ ਨੂੰ ਗ੍ਰਿਫਤਾਰ ਕੀਤਾ। ਦਿਲਬਾਗ ਸਿੰਘ ਪਹਿਲਾਂ ਹੁਣੇ ਹੀ ਕਰੀਬ 17 ਜਨਵਰੀ ਨੂੰ ਇਸੇ ਦੇ ਅਪਰਾਧ ਵਿੱਚੋਂ ਜੇਲ੍ਹ ਚੋਂ ਜ਼ਮਾਨਤ ਤੇ ਆਇਆ ਹੋਇਆ। ਇਸ ਅਪਰਾਧ ਕਰਨ ਸਮੇਂ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਵਸੂਲ ਕੀਤੇ ਸੀ 10,200 ਨਗਦ, 200 ਰੁਪਏ ਨਗਦ, ਇੱਕ ਐਕਟਿਵਾ, ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ। ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ। ਇਹ ਗਰੋਹ ਨੇ ਇੱਕ ਸ਼ਰੀਫ ਬੈਂਕ EMPLOYEE ਨੂੰ ਇਸ ਹਨੀ ਟਰੈਪ ਵਿੱਚ ਫਸਾਉਣ ਦੇ ਡਰਾ ਧਮਕਾ ਕੇ ਪੈਸਿਆਂ ਦੀ ਵਸੂਲੀ ਕੀਤੀ ਹੈ, ਜੋ ਪੁਲਿਸ ਨੇ ਇਸ ਤੇ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਗ੍ਰਿਫਤਾਰ ਕੀਤਾ ਹੈ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਹੱਥ ਹੈ, ਕਿੰਨੇ ਕਿੰਨਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਫਸਾਇਆ, ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ। Thank you.